ਵਿਧਾਨ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਸਾਬਕਾ ਕਾਂਗਰਸੀ ਵਿਧਾਇਕ ਕੁਲਜੀਤ ਸਿੰਘ ਨਾਗਰਾ ਨੇ ਆਪ ਸਰਕਾਰ ਵੱਲੋਂ ਲੋਕਾਂ ਨੂੰ ਗੁੰਮਰਾਹ ਕਰ ਕੱਚੇ ਮਕਾਨਾਂ ਦੇ ਪੱਕੇ ਬਣਾਉਣ ਦੇ ਲਈ ਖਾਤਿਆਂ ਵਿੱਚ ਪੈਸੇ ਪਵਾਉਣ ਲਈ।
ਦੇਖੋ, ਜਿਹੜੇ ਕੱਚੇ ਮਕਾਨਾਂ ਦੀ ਗੱਲ ਹੈਗੀ ਹੈ, ਉਹਦੇ 'ਚ ਇਹ ਮਕਾਨ ਜਿਹੜੇ ਹੈਗੇ ਨੇ, ਪ੍ਰਧਾਨ ਮੰਤਰੀ ਆਵਾਸ ਯੋਜਨਾ ਜਿਹੜੀ ਹੈ, ਉਹਦੇ ਤਹਿਤ ਪੂਰੇ ਦੇਸ਼ ਦੇ ਵਿੱਚ ਜਿਹੜੇ ਹੈ ਇਹ ਮਕਾਨ ਜਿਹੜੇ ਨੇ ਉਹ ਦਿੱਤੇ ਜਾਂਦੇ ਨੇ ਹਰ ਸਾਲ। ਪਿਛਲੇ ਸਾਲ ਵੀ ਦਿੱਤੇ ਗਏ ਸੀ, ਉਦੋਂ ਪਿਛਲੇ ਸਾਲ ਵੀ ਦਿੱਤੇ ਗਏ ਸੀ ਔਰ ਇਸ ਸਾਲ ਵੀ ਦਿੱਤੇ ਗਏ ਆ। ਜਿਹੜਾ ਪੰਜਾਬ ਨੂੰ ਹਿੱਸਾ ਆਇਆ ਆ, ਉਹ ਹਿੱਸਾ ਜਿਹੜਾ ਆ ਉਹਦੇ ਵਿੱਚੋਂ ਫਤਿਹਗੜ੍ਹ ਸਾਹਿਬ ਨੂੰ ਜ਼ਿਲ੍ਹੇ ਨੂੰ ਹਿੱਸਾ ਆਇਆ, ਜ਼ਿਲ੍ਹੇ ਦੇ ਵਿੱਚੋਂ ਫਤਿਹਗੜ੍ਹ ਸਾਹਿਬ ਹਲਕੇ ਨੂੰ ਹਿੱਸਾ ਆਇਆ। ਔਰ ਇਹ ਉਹ ਮਕਾਨ ਨੇ, ਸਾਰੇ ਇਲਾਕੇ ਦੇ ਲੋਕ ਜਾਣਦੇ ਨੇ ਜਿਨ੍ਹਾਂ ਨੇ ਫਾਰਮ ਭਰੇ ਸੀ, ਕਿ 2019 ਦੇ ਵਿੱਚ ਕੱਚੇ ਮਕਾਨਾਂ ਦੇ ਫਾਰਮ ਭਰਵਾਏ ਗਏ ਸੀ ਜਦੋਂ ਕਾਂਗਰਸ ਦੀ ਸਰਕਾਰ ਸੀ। ਮੈਂ ਇੱਥੇ ਐਮਐਲਏ ਸੀਗਾ ਫਤਿਹਗੜ੍ਹ ਸਾਹਿਬ ਤੋਂ, ਔਰ ਉਹ ਪਿੰਡ-ਪਿੰਡ ਜਾ ਕੇ ਉਹ ਫਾਰਮ ਭਰਵਾਏ ਗਏ ਸੀ ਲੋਕਾਂ ਦੇ, ਔਰ ਫਾਰਮ ਭਰਾਉਣ ਤੋਂ ਬਾਅਦ ਲਿਸਟ ਬਣੀ ਸੀ, ਔਰ ਉਦੋਂ ਬਾਅਦ ਉਹਨਾਂ ਫਾਰਮਾਂ ਤੋਂ ਬਾਅਦ ਘਰ-ਘਰ ਜਾ ਕੇ ਉਹਨਾਂ ਘਰਾਂ ਦੀ ਵੈਰੀਫਿਕੇਸ਼ਨ ਹੋਈ ਸੀ, ਜੀਓ ਟੈਗਿੰਗ ਹੋਈ ਸੀ। ਜੀਓ ਟੈਗਿੰਗ ਦਾ ਮਤਲਬ ਇਹ ਹੈ ਕਿ ਉਹਨਾਂ ਦੀਆਂ ਫੋਟੋਆਂ ਖਿੱਚੀਆਂ ਗਈਆਂ ਸੀ ਘਰ ਦੀਆਂ, ਕਿ ਘਰ ਵਾਕਈ ਕੱਚਾ ਆ, ਬਾਲਿਆਂ ਵਾਲਾ ਆ, ਕੱਚਾ ਆ। ਉਹ ਫੋਟੋਆਂ ਫਿਰ ਉੱਤੇ ਚੜਾਈਆਂ ਗਈਆਂ, ਜਿਹੜਾ ਪੋਰਟਲ ਖੁੱਲਿਆ ਸੀ ਉਹ 'ਚ ਅਪਲੋਡ ਹੋਈਆਂ। ਫਿਰ ਉਹ ਵੈਰੀਫਿਕੇਸ਼ਨ ਤੋਂ ਬਾਅਦ ਇੱਕ ਲਿਸਟ ਬਣੀ ਕਿ ਇਹ ਮਨਜ਼ੂਰ ਕੀਤੇ ਜਾਂਦੇ ਨੇ, ਔਰ ਉਹ ਲਿਸਟ ਜਿਹੜੀ ਹੈ ਉਹਦਾ ਫਿਰ ਜਿਹੜੀਆਂ ਪਿੱਛੇ ਪੰਚਾਇਤਾਂ ਸੀ, ਜਿਵੇਂ ਪਿੱਛੇ ਪਗੜਾਣੇ ਦੀ ਪੰਚਾਇਤ ਸੀ, ਸਰਦਾਰ ਗੁਰਵਿੰਦਰ ਸਿੰਘ ਇੱਥੋਂ ਦੇ ਸਰਪੰਚ ਸੀਗੇ, ਉਸ ਪੰਚਾਇਤ ਨੇ, ਹਰੇਕ ਪਿੰਡ ਦੀ ਪੰਚਾਇਤ ਨੇ ਫਿਰ ਮਤਾ ਪਾਇਆ ਕਿ ਇਹ ਕੱਚੇ ਮਕਾਨਾਂ ਦੇ ਵਾਸਤੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਚੋਂ ਇਹਨਾਂ ਨੂੰ ਪੈਸੇ ਮਿਲਣੇ ਚਾਹੀਦੇ ਨੇ। ਫਿਰ ਉਹ ਮਨਜ਼ੂਰ ਹੋ ਕੇ ਕੇਂਦਰ ਦੇ ਸਰਕਾਰ ਕੋਲੇ ਚਲੇ ਗਏ, ਔਰ ਉੱਥੇ ਜਿਹੜਾ ਪੋਰਟਲ ਬਣਿਆ ਆ ਪ੍ਰਧਾਨ ਮੰਤਰੀ ਆਵਾਸ ਯੋਜਨਾ ਦਾ, ਉਹਦੇ ਤਹਿਤ ਫਿਰ ਉਹ ਕੀ ਸੀਗਾ, ਤਕਰੀਬਨ 5200 ਤੋਂ ਉੱਤੇ ਮਕਾਨ ਜਿਹੜੇ ਸੀਗੇ ਹਲਕਾ ਫਤਿਹਗੜ੍ਹ ਸਾਹਿਬ ਦੇ ਮਨਜ਼ੂਰ ਹੋਏ ਸੀ। ਔਰ ਉਹ ਇੱਕ ਵਾਰ ਦੇ ਵਿੱਚ ਉਹ ਮਕਾਨ ਸਾਰੇ ਦੇ ਸਾਰੇ ਸਰਕਾਰ ਨਹੀਂ ਦਿੰਦੀ, ਕਿਉਂਕਿ ਜਿੰਨੇ ਵੀ ਮਕਾਨ ਮੰਨ ਲਓ ਪੂਰੇ ਦੇਸ਼ ਦੇ ਵਿੱਚ ਜੇ ਉਹਨਾਂ ਨੇ 5 ਲੱਖ ਮਕਾਨ ਦੇਣਾ ਹੈ ਤਾਂ ਉਹਦੇ ਵਿੱਚੋਂ ਪੰਜਾਬ ਦਾ ਹਿੱਸਾ ਆਊਗਾ, ਜਿੰਨੇ ਸਾਡੇ ਫਾਰਮ ਭਰੇ ਨੇ ਉਹਦੇ ਮੁਤਾਬਕ। ਉਹ ਹਰ ਸਾਲ ਉਹ ਫਿਰ ਜਿੰਨਾ ਹਿੱਸਾ ਹੁੰਦਾ ਓਨੇ ਉੱਤੋਂ ਕੇਂਦਰ ਸਰਕਾਰ ਤੋਂ ਓਨੇ ਮਕਾਨਾਂ ਦੇ ਪੈਸੇ ਆ ਜਾਂਦੇ ਆ। ਪਿਛਲੇ ਸਾਲ ਵੀ ਆਏ ਸੀ, ਇਸ ਸਾਲ ਵੀ ਆਏ ਆ। ਸੋ ਮੈਂ ਪਹਿਲੀ ਗੱਲ ਤਾਂ ਨਿੰਦਾ ਕਰਦਾ ਕਿ ਸਾਡੇ ਇੱਥੋਂ ਦੇ ਮੌਜੂਦਾ ਐਮਐਲਏ ਲਖਬੀਰ ਸਿੰਘ ਰਾਏ ਤੇ ਉਹਨਾਂ ਦੇ ਜਿਹੜੇ ਅੱਗੇ ਆਮ ਆਦਮੀ ਪਾਰਟੀ ਦੇ ਜਿਹੜੇ ਪਿੰਡਾਂ ਦੇ ਵਿੱਚ ਉਹਨਾਂ ਦੇ ਘੜੰਮ ਚੌਧਰੀ ਨੇ, ਉਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਲੋਕਾਂ ਨਾਲ ਧੋਖਾ ਕਰ ਰਹੇ ਨੇ ਕਿ ਇਹ ਕੱਚੇ ਮਕਾਨਾਂ ਦੇ ਪੈਸੇ ਅਸੀਂ ਪਵਾ ਰਹੇ ਹਾਂ। ਮੈਂ ਪੁੱਛਣਾ ਚਾਹੁੰਦਾ ਉਹਨਾਂ ਨੂੰ ਕਿ ਕਦੋਂ ਤੁਸੀਂ ਫਾਰਮ ਭਰਾਏ ਇਹਨਾਂ ਲੋਕਾਂ ਦੇ, ਕਦੋਂ ਜੀਓ ਟੈਗਿੰਗ ਕਰਾਈ, ਫੋਟੋਆਂ ਕਰਾਈਆਂ, ਕਦੋਂ ਇਹਨਾਂ ਦੇ ਮਤੇ ਪਵਾਏ ਤੁਸੀਂ ਪੰਚਾਇਤਾਂ ਤੋਂ, ਕਦੋਂ ਤੁਸੀਂ ਇਹਦੀ ਮਨਜ਼ੂਰੀ ਕਰਵਾਈ, ਕਿਹੜੇ ਸਾਲ ਤੁਸੀਂ ਅਪਲੋਡ ਕੀਤੇ? ਤੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦਾ ਜਿਹੜੀ ਇੱਕ ਪ੍ਰਧਾਨ ਮੰਤਰੀ ਆਵਾਸ ਯੋਜਨਾ ਦਾ ਪੋਰਟਲ ਹੈ ਕੰਪਿਊਟਰ ਤੇ, ਗੂਗਲ ਤੇ ਜਾ ਕੇ ਜੇ ਮੇਰੀ ਗੱਲ ਨੂੰ ਕਿਸੇ ਨੇ ਤਸਦੀਕ ਕਰਨਾ ਹੋਵੇ, ਗੂਗਲ ਤੇ ਜਾ ਕੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਭਰੋ, ਉਹਦੇ ਚੋਂ ਪੰਜਾਬ ਲੱਭੋ, ਪੰਜਾਬ ਚੋਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਲੱਭੋ, ਉਹਦੇ ਚੋਂ ਫਿਰ ਹਲਕਾ ਫਤਿਹਗੜ੍ਹ ਸਾਹਿਬ ਲੱਭੋ, ਤਾਂ ਉੱਥੇ ਤੁਹਾਨੂੰ ਸਾਫ਼ ਲਿਸਟ ਮਿਲ ਜੂਗੀ ਕਿ ਇੰਨੇ ਮਨਜ਼ੂਰ ਹੋਏ ਹੋਏ ਨੇ ਕਿਹੜੇ ਸਾਲ। ਉਹ 'ਚ ਸਾਫ਼ ਲਿਖਿਆ 2019 ਚ ਮਨਜ਼ੂਰ ਹੋਏ ਨੇ ਔਰ ਉਹਨਾਂ ਦੇ ਵਿੱਚੋਂ ਕਿੰਨੇ ਮਕਾਨ ਇਸ ਸਾਲ ਦਿੱਤੇ ਜਾ ਰਹੇ ਨੇ ਉਹਨਾਂ ਦੀ ਲਿਸਟ ਹੈ। ਮੈਂ ਇੱਥੇ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਇਹੋ ਜਿਹਾ ਗੁੰਮਰਾਹ ਕਰਨ ਵਾਲਾ ਐਮਐਲਏ ਅੱਜ ਤੱਕ ਨਹੀਂ ਸੀ ਦੇਖਿਆ ਵੀ ਦੇਣੀ ਤਾਂ ਦਵਾਨੀ ਨਹੀਂ ਕਿਸੇ ਨੂੰ ਔਰ ਰੌਲਾ ਪਾਉਣਾ ਲੱਖ ਰੁਪਈਏ ਦਾ। ਮੈਂ ਪੁੱਛਣਾ ਚਾਹੁੰਦਾ ਐਮਐਲਏ ਫਤਿਹਗੜ੍ਹ ਸਾਹਿਬ ਲਖਬੀਰ ਸਿੰਘ ਰਾਏ ਨੂੰ ਕਿ ਜੇ ਮਾੜੀ ਮੋਟੀ ਵੀ ਇਨਸਾਨੀਅਤ ਤੁਹਾਡੇ ਵਿੱਚ ਹੈਗੀ ਹੈ ਤਾਂ ਆਪਣਾ ਲਾਈਵ ਹੋ ਕੇ ਦੱਸੋ ਲੋਕਾਂ ਨੂੰ, ਖਬਰ ਪੱਤਰਕਾਰਾਂ ਦੀ ਪ੍ਰੈਸ ਕਾਨਫਰੰਸ ਦੱਸੋ ਕਿ ਵਾਕਿਆ ਹੀ ਤੁਸੀਂ ਤੁਹਾਨੂੰ ਫਤਿਹਗੜ੍ਹ ਸਾਹਿਬ ਦੀ ਇਸ ਸ਼ਹੀਦਾਂ ਦੀ ਧਰਤੀ ਦਾ ਨੁਮਾਇੰਦਾ ਬਣਾਇਆ, ਪਵਿੱਤਰ ਧਰਤੀ ਦਾ। ਝੂਠ ਨਾ ਬੋਲੋ ਲੋਕਾਂ ਕੋਲੇ, ਦੱਸੋ ਤੁਸੀਂ ਉਹਨਾਂ ਨੂੰ ਕਿ ਭਾਈ ਤੁਸੀਂ ਕਦੋਂ ਇਹ ਸਾਰਾ ਕੰਮ ਜਿਹੜੇ ਫਾਰਮ ਭਰਾਉਣ ਤੋਂ ਲੈ ਕੇ, ਜੀਓ ਟੈਗਿੰਗ ਕਰਾਉਣ ਤੋਂ ਲੈ ਕੇ, ਅਪਲੋਡ ਕਰਨ ਤੋਂ ਲੈ ਕੇ ਤੇ ਮਤੇ ਪਾਉਣ ਤੋਂ ਲੈ ਕੇ ਕਦੋਂ ਕੀਤਾ ਸੀਗਾ। ਪਕੜਾਣੇ ਵੀ ਆ ਕੇ ਕਹਿ ਗਏ ਆਪ 2-3 ਦਿਨ ਪਹਿਲਾਂ ਚਨਾਥਲ ਟੈਂਟ ਲਾ ਕੇ ਲੋਕਾਂ ਦਾ ਬੇਵਕੂਫ ਬਣਾ ਕੇ ਚਲੇ ਗਏ ਔਰ ਫੇਰ ਝਾਮਪੁਰ ਹੋਰ ਪਿੰਡਾਂ ਦੇ ਵਿੱਚ। ਮੈਂ ਫਤਿਹਗੜ੍ਹ ਸਾਹਿਬ ਹਲਕੇ ਦੇ ਉਹਨਾਂ ਲੋੜਵੰਦ ਲੋਕਾਂ ਨੂੰ ਕਹਿਣਾ ਚਾਹੁੰਦਾ ਆ, ਗੁੰਮਰਾਹ ਨਾ ਹੋਵੋ। ਉੱਥੇ ਫਿਰ ਇੱਕ ਬੰਦੇ ਨੂੰ ਖੜਾ ਕਰ ਲੈਂਦੇ ਨੇ ਜੀ ਆਹ ਸਾਡਾ ਸਰਪੰਚ ਹੋਊਗਾ, ਇਹਦਾ ਮਤਲਬ ਤੁਸੀਂ ਜਿਹੜਾ ਕੰਮ ਕਾਂਗਰਸ ਪਾਰਟੀ ਵੇਲੇ ਦਾ ਹੋਇਆ ਹੋਇਆ ਆ, ਉਹਦੀਆਂ ਵੋਟਾਂ, ਉਹਦੇ ਤੇ ਵੋਟਾਂ ਬਟੋਰਨ ਲੱਗ ਗਏ ਤੁਸੀਂ ਸਰਪੰਚੀ ਦੀਆਂ। ਔਰ ਲੋਕਾਂ ਨੂੰ ਵੀ ਪਤਾ ਹੈ ਉਹਨਾਂ ਦੇ ਫਾਰਮ ਕਿੰਨੇ ਭਰਾਏ ਸੀ। ਆ ਪਕੜਾਣੇ ਦੇ ਸਾਥੀ ਖੜੇ ਨੇ, ਆ ਖੜੀ ਹੈ ਸਾਡੀ ਭੈਣ ਬੀਬੀ ਦਵਿੰਦਰ ਕੌਰ ਭੱਠਲ, ਆ ਸੱਜਣ ਸਿੰਘ ਜੀ ਖੜੇ ਨੇ ਆਪਣੇ ਪਕੜਾਣੇ ਤੋਂ, ਆ ਹਰੀਪੁਰ ਤੋਂ ਇਹਨਾਂ ਨੇ ਫਾਰਮ ਭਰਾਏ ਸੀਗੇ ਆਪਣੇ ਮਾਸਟਰ ਜੀ ਨੇ। ਆ ਖੜੇ ਨੇ ਝਾਂਪੁਰ ਤੋਂ ਸਰਪੰਚ ਸਾਹਿਬ ਸਾਡੇ, ਇਦਾਂ ਹੀ ਦਾਦੂ ਮਾਜਰਾ, ਸਾਰੇ ਪਿੰਡਾਂ ਤੋਂ ਸਾਰੇ ਖੜੇ ਨੇ। ਸਭ ਨੇ ਫਾਰਮ ਭਰਾਏ, ਕੈਂਪ ਲੱਗ ਕੇ ਫਾਰਮ ਭਰੇ ਔਰ ਉਹਨਾਂ ਦੀ ਪੂਰੀ ਕਾਰਵਾਈ ਕਰਵਾਈ ਗਈ। ਜੇ ਐਮਐਲਏ ਸੱਚਾ ਆ, ਜੇ ਐਮਐਲਏ ਦੇ ਅੰਦਰ ਕੋਈ ਮਾੜੀ ਮੋਟੀ ਵੀ ਮਤਲਬ ਸੰਗ ਸ਼ਰਮ ਹੈਗੀ ਹੈ, ਗੈਰਤ ਹੈਗੀ ਹੈ, ਤਾਂ ਉਹ ਪ੍ਰੈਸ ਕਾਨਫਰੰਸ ਕਰਕੇ ਸਾਰੀ ਪ੍ਰਕਿਰਿਆ ਡੇਟ ਵਾਈਜ਼ ਦੱਸੇ, ਜਿਵੇਂ ਮੈਂ ਦੱਸਿਆ ਕਿ ਉਹ 2019 ਦੇ ਵਿੱਚ ਇਹ ਕਰਵਾਇਆ ਗਿਆ ਸੀਗਾ ਸਾਡੇ ਵੱਲੋਂ। ਔਰ ਉਦੋਂ ਲੋਕਾਂ ਨੂੰ ਕਿਹਾ ਸੀਗਾ, ਬਹੁਤ ਸਾਰੇ ਲੋਕਾਂ ਨੇ ਸਾਨੂੰ ਪੁੱਛਿਆ ਵੀ ਕੀ, ਉਹਨਾਂ ਨੂੰ ਕਿਹਾ ਸੀਗਾ ਕਿ ਇਹ ਹੁਣ ਤੁਹਾਡੇ ਮਨਜ਼ੂਰ ਹੋ ਗਏ ਨੇ, ਇਹ 1 ਸਾਲ ਚ ਆ ਜਾਣ, 2 ਚ ਆ ਜਾਣ, 3 ਚ ਆ ਜਾਣ, ਇਹ ਸਾਰੇ ਮਕਾਨਾਂ ਦੇ ਪੈਸੇ ਆਉਣਗੇ। ਔਰ ਪਿਛਲੇ ਸਾਲ ਤਾਂ ਘੜੰਮ ਚੌਧਰੀਆਂ ਨੇ ਲੋਕਾਂ ਤੋਂ ਪੈਸੇ ਵੀ ਲੈ ਲਏ, ਉਹਨਾਂ ਨੂੰ ਇਹ ਭੁਲੇਖਾ ਪਾ ਕੇ ਵੀ ਤੁਹਾਡੇ ਪੈਸੇ ਅਸੀਂ ਤਾਂ ਪਵਾਵਾਂਗੇ ਖਾਤਿਆਂ 'ਚ ਵੀ ਸਾਨੂੰ ਦਿਓ। ਕਈ ਕਈ ਹਜ਼ਾਰ ਰੁਪਈਆ ਕਈ ਘੜੰਮ ਚੌਧਰੀਆਂ ਨੇ ਕਈ ਪਿੰਡਾਂ 'ਚੋਂ ਲੈ ਵੀ ਲਿਆ ਗਰੀਬ ਲੋਕਾਂ ਤੋਂ, ਔਰ ਕਈਆਂ ਦੇ ਪੈਸੇ ਜਿਹੜੇ ਨੇ ਪੂਰੇ ਨਹੀਂ ਪੈਣ ਦਿੱਤੇ। ਅੱਜ ਮੈਂ ਪੁੱਛਣਾ ਚਾਹੁੰਦਾ ਆ ਕਿ ਭਾਈ, ਮੈਂ ਇੱਕ ਦਿਨ ਪਹਿਲਾਂ ਵੀ ਫਤਿਹਗੜ੍ਹ ਸਾਹਿਬ ਜਿੱਦਣ ਧਰਨਾ ਸੀ, ਐਮਐਲਏ ਲਖਬੀਰ ਸਿੰਘ ਰਾਏ ਨੂੰ ਕਿਹਾ ਸੀਗਾ ਕਿ 2.75 ਸਾਲ ਹੋ ਗਏ ਤੁਹਾਨੂੰ ਐਮਐਲਏ ਬਣੇ ਨੂੰ, ਸਰਕਾਰ ਬਣੀ ਨੂੰ, ਬਦਲਾਅ ਵਾਲੀ ਨੂੰ, ਤੁਸੀਂ ਮੈਨੂੰ ਦੱਸੋ ਕਿੰਨੇ ਪੈਸੇ ਤੁਹਾਡੀ ਸਰਕਾਰ ਨੇ ਹਲਕਾ ਫਤਿਹਗੜ੍ਹ ਸਾਹਿਬ ਦੇ ਵਿਕਾਸ ਵਾਸਤੇ ਤੁਸੀਂ ਸਰਕਾਰ ਤੋਂ ਕਿਹੜੇ ਪ੍ਰੋਜੈਕਟ ਲਈ ਲੈ ਕੇ ਆਏ ਹੋ? ਆ ਕਿੰਨੇ ਦਿਨ ਹੋ ਗਏ ਬੋਲਦੇ ਹੀ ਨਹੀਂਗੇ। ਸਵਾਲ ਕੀਤਾ ਅਸੀਂ ਔਰ ਇਹ ਸਵਾਲ ਦਾ ਜਵਾਬ ਦੇਣਾ ਪਊਗਾ। ਇੱਥੇ ਹੀ ਗੱਲ ਨਹੀਂ, ਅੱਜ ਮੈਂ ਪਗੜਾਣੇ ਖੜਾ ਆ, ਤੁਸੀਂ ਪਗੜਾਣੇ ਤੋਂ ਜਿਹੜੀ ਝਾਂਪਰ ਹੋ ਕੇ ਚੁੰਨੀ ਕਲਾਂ ਨੂੰ ਸੜਕ ਜਾਂਦੀ ਹੈ, ਨਵੀਂ ਬਣਾਈ ਸੀ ਸਾਡੇ ਵੇਲੇ, ਸਾਰੀ ਟੁੱਟ ਗਈ। ਇਹਨਾਂ ਦੇ ਟਿੱਪਰਾਂ ਨੇ ਇੱਥੇ ਸੱਤਿਆਨਾਸ਼ ਕਰਤਾ ਉਸ ਸੜਕ ਦਾ, ਅੱਜ ਕੋਈ ਉੱਥੋਂ ਦੀ ਲੰਘ ਨਹੀਂ ਸਕਦਾ, ਉਹਦੇ ਤੇ ਪੈਚ ਨਹੀਂ ਲੱਗੇ। ਇਦਾਂ ਹੀ ਜਿਹੜੀ ਸੜਕ ਹੈ ਬਰਾਸ ਤੋਂ ਬੀਬੀਪੁਰ ਵਾਲੀ, ਉਹ ਸਾਰੀ ਟੁੱਟ ਗਈ, ਉਹਦੇ ਤੇ ਪੈਚ ਨਹੀਂ ਲੱਗੇ। ਇਦਾਂ ਹੀ ਪਗੜਾਣੇ ਤੋਂ ਜਿਹੜੀ ਸਲੇਮਪੁਰ ਸੈਵਨਜਾਰਾ ਸੜਕ ਹੈ, ਉਹਦੇ ਤੇ ਪੈਚ ਨਹੀਂ ਲੱਗੇ। ਸਲੇਮਪੁਰ ਤੋਂ ਚੋਲਟੀ ਖੇੜੀ ਬਰਾਸ ਵਾਲੀ ਸੜਕ ਹੈ, ਉਹਦੇ ਤੇ ਪੈਚ ਨਹੀਂ ਲੱਗੇ। ਅੱਜ ਬਰਾਸ ਤੋਂ ਚੁੰਨੀ ਮਾਜਰਾ ਰਜਿੰਦਰਗੜ੍ਹ ਹੋ ਕੇ ਜੀਟੀ ਰੋਡ ਵਾਲੀ ਨਵੀਂ ਸੜਕ ਬਣਾਈ ਸੀ, ਉਹ ਟੁੱਟ ਗਈ ਹੈ, ਨਵੇਂ ਸਿਰੇ ਤੋਂ ਰਿਪੇਅਰ ਹੋਣ ਦੀ ਲੋੜ ਹੈ, ਉਹਦਾ ਟਾਈਮ ਪੂਰਾ ਹੋ ਗਿਆ। ਨਹੀਂ, ਬਰਾਸ ਤੋਂ ਰਾਮਪੁਰ ਨਵੀਂ ਸੜਕ ਬਣਾਈ ਸੀਗੀ 18 ਫੁੱਟ, ਉਹਦੀ ਰਿਪੇਅਰ ਦਾ ਟਾਈਮ ਲੰਘ ਗਿਆ, ਉਹ ਟੁੱਟ ਕੇ ਬੁਰੀ ਹਾਲਤ ਹੋ ਗਈ ਹੈ, ਕੁਝ ਨਹੀਂ ਕੀਤਾ। ਅੱਜ ਜਿਹੜੀ ਪ੍ਰਧਾਨ ਮੰਤਰੀ ਸੜਕ ਆਵਾਸ ਯੋਜਨਾ ਦੇ ਵਿੱਚ ਸਾਡੇ ਐਮਪੀ ਸਾਹਿਬ ਨੇ ਬਡਾਲੀ ਆਲਾ ਸਿੰਘ ਤੋਂ ਨੰਡਿਆਲੀ ਰਾਮਪੁਰ ਹੋ ਕੇ ਝਾਮਪੁਰ ਵਾਲੀ ਸੜਕ ਹੈ, ਇੱਕ ਲਾਈਫ ਲਾਈਨ ਬਚੀ ਹੈ ਬਸ ਇਸ ਇਲਾਕੇ ਕੋਲੇ ਕਿ ਉੱਥੋਂ ਦੀ ਲੰਘ ਸਕਦੇ ਆ, ਉਹ ਬਣਵਾਈ ਸੀ। ਕਿਹੜਾ ਕੰਮ ਕੀਤਾ ਤੁਸੀਂ ਖੇੜੇ ਬਲਾਕ ਦੇ ਵਿੱਚ? ਜਿਹੜੇ ਬਲਾਕ ਨੂੰ ਸਾਰੀਆਂ ਸੜਕਾਂ ਸਾਰਾ ਕੁਝ ਬਣਾ ਕੇ ਇੱਕ ਨੰਬਰ ਤੇ ਲੈ ਕੇ ਆਏ ਸੀ ਅਸੀਂ ਕਾਂਗਰਸ ਦੀ ਸਰਕਾਰ ਵੇਲੇ, ਅੱਜ ਫੇਰ 2017 ਤੋਂ ਪਹਿਲਾਂ ਅਕਾਲੀ ਦਲ ਵਾਲੇ ਉਹੋ ਜਿਹੇ ਹਾਲਾਤ ਦੇ ਵਿੱਚ ਪਹੁੰਚਾਤਾ, ਲੋਕਾਂ ਦੇ ਰਿਸ਼ਤੇਦਾਰ ਘਰਾਂ ਚ ਆਉਣ ਤੋਂ ਫੇਰ ਗੁਰੇਜ਼ ਕਰਨ ਲੱਗ ਗਏ। ਜਾਂ ਇੱਕ ਆ ਸੜਕ ਬਣਾਈ ਸੀ ਪਗੜਾਣੇ ਤੋਂ ਭਾਗੋ ਮਾਜਰਾ 18 ਫੁੱਟ ਬਣਾਈ ਸੀ, ਜਾਂ ਉਹ ਮਾੜੀ ਮੋਟੀ ਜਿਹੜੀ ਹੈਗੀ ਆ ਉਹਦੇ ਤੋਂ ਲੋਕਾਂ ਨੂੰ ਸਾਹ ਮਿਲਦਾ ਆ। ਅੱਜ ਪੁੱਛਣਾ ਚਾਹੁੰਦਾ, ITI ਸ਼ੁਰੂ ਕਰਾ ਕੇ ਗਏ ਸੀ, ਜਿਹੜੀ ਬਿਲਡਿੰਗ ਬਣਾ ਕੇ ਚਲੇ ਗਏ ਸੀ, 2.75 ਸਾਲਾਂ ਦੇ ਵਿੱਚ ਉਹ ਕੰਪਲੀਟ ਨਹੀਂ ਹੋਈ। ਐਡਾ ਵੱਡਾ ਅਦਾਰਾ ਲੈ ਕੇ ਆਏ ਸੀ ਇੱਥੇ, ਕਿਹੜਾ ਕੰਮ ਤੁਸੀਂ ਕੀਤਾ ਆ? ਮੈਂ ਪੁੱਛਣਾ ਚਾਹੁੰਦਾ ਕਿ ਤੁਸੀਂ ਦੱਸੋ, ਦੱਸੋ ਲੋਕਾਂ ਨੂੰ, ਮੈਂ ਇੰਨੇ ਪੈਸੇ 2.75 ਸਾਲਾਂ 'ਚ ਲੈ ਕੇ ਆਇਆ ਸੀ। ਹੋਰ ਤਾਂ ਛੱਡੋ, ਜਿਹੜੇ ਪੈਸੇ ਅਸੀਂ ਛੱਡ ਕੇ ਗਏ ਸੀ ਵਿਕਾਸ ਦੇ ਪੈਸੇ ਕਾਂਗਰਸ ਦੀ ਸਰਕਾਰ ਵੇਲੇ ਕਈ ਕਰੋੜ ਰੁਪਈਆ, ਉਹ ਤੁਹਾਡੇ ਕੋਲੋਂ ਤਾਂ ਉਹ ਵੀ ਚੱਜ ਨਾਲ ਨਹੀਂ ਲੱਗਿਆ। ਔਰ ਇਹ ਤਾਂ ਤੁਹਾਨੂੰ ਮੈਂ ਕਹਿ ਰਿਹਾ, 2.5 ਸਾਲ ਤੁਹਾਡੀ ਵੇਟ ਕੀਤੀ ਆ ਅਸੀਂ, ਬਦਲਾਅ ਵਾਲੀ ਸਰਕਾਰ ਦੀ 2.5 ਸਾਲ ਵੇਟ ਕੀਤੀ ਆ ਅਸੀਂ ਕਿ ਤੁਸੀਂ ਜੋ ਕਿਹਾ ਸੀਗਾ ਉਹਦੇ ਤੇ ਕੁਝ ਨਵਾਂ ਕਰਕੇ ਦਿਖਾਓਗੇ। ਆ ਜਿਹੜੀ ਪਗੜਾਣੇ ਵਾਲਾ ਹਸਪੀਟਲ ਹੈ, ਇਹਨੂੰ ਤੁਸੀਂ ਮਹੱਲਾ ਕਲੀਨਿਕ ਬਣਾਤਾ, ਛੋਟਾ ਕਰਤਾ, ਜਦੋਂ ਕਿ ਇਹਦੀ ਮਨਜ਼ੂਰੀ 2022 ਦੇ ਆਖਰੀ ਸੈਸ਼ਨ ਦੇ ਵਿੱਚ ਜਿਹੜਾ ਹੈਗਾ ਆ, ਇਹਦੇ ਵਿੱਚ ਇੱਕ ਬਲਾਕ ਦਾ ਹਸਪਤਾਲ ਜਿਵੇਂ ਖੇੜੇ ਬਣਿਆ, ਉਹ ਵੱਡਾ ਹਸਪਤਾਲ ਬਣਨ ਦੀ ਮਨਜ਼ੂਰੀ ਹੋ ਚੁੱਕੀ ਸੀ ਉਸ ਵੇਲੇ। ਅਜੇ ਤੱਕ ਤੁਹਾਡੇ ਕੋਲੇ ਬਹਿਲੋਲਪੁਰ ਵਾਲਾ ਗ੍ਰਿਡ ਪੂਰਾ ਨਹੀਂ ਹੋ ਸਕਿਆ, 2.75 ਸਾਲਾਂ ਦੇ ਵਿੱਚ ਉਹਨੂੰ ਸ਼ੁਰੂ ਕਰਵਾ ਕੇ ਗਏ ਸੀ। ਤੁਸੀਂ ਤਾਂ ਉਹ ਕੰਮ ਨਹੀਂ ਪੂਰੇ ਕਰ ਸਕੇ ਜਿਹੜੇ ਕਰਵਾ ਕੇ ਗਏ ਸੀਗੇ। ਆ 2.75 ਸਾਲਾਂ 'ਚ ਮਸੀਂ ਕੰਪਲੀਟ ਕੀਤਾ ਤੁਸੀਂ ਤਹਿਸੀਲ ਤੇ ਐਸਡੀਐਮ ਦਫ਼ਤਰ, ਜਿਹਨੂੰ ਅਸੀਂ ਸ਼ੁਰੂ ਕਰਵਾ ਕੇ ਗਏ ਸੀਗੇ, ਔਰ ਜਿਹੜਾ ਮਾਰਕੀਟ ਕਮੇਟੀ ਉੱਥੋਂ ਵਾਲਾ ਚਨਾਥਲ ਵਾਲਾ ਦਫ਼ਤਰ, ਉਹ ਤੁਸੀਂ ਤਾਂ ਸਾਡੇ ਵਾਲੇ ਕੰਮ ਕੀਤੇ ਹੋਏ ਕੰਮਾਂ ਦੇ ਨੀਂਹ ਪੱਥਰ ਆਪਣੇ ਰੱਖ ਲਏ ਨੇ ਜੀ, ਸਦਕੇ ਰੱਖੋ, ਪਰ ਕੁਝ ਦੱਸੋ ਲੋਕਾਂ ਨੂੰ ਵੀ ਤੁਸੀਂ 2.75 ਸਾਲਾਂ 'ਚ ਕੀਤਾ ਕੀ ਹੈ। ਆ ਪੋਲੀਆਂ ਪੋਲੀਆਂ ਗੱਲਾਂ ਜੀਆਂ ਮਾਰ ਕੇ ਲੋਕਾਂ ਕੋਲੇ ਚਲੇ ਜਾਂਦੇ ਹੋ।
ਮੈਂ ਦੁਬਾਰਾ ਫੇਰ ਤੁਹਾਨੂੰ ਪੁੱਛਦਾ, ਚੈਲੰਜ ਦੇਣਾ, ਤੁਸੀਂ ਦਿਓ 2.75 ਸਾਲਾਂ ਦਾ ਹਿਸਾਬ, ਫਿਰ ਪਤਾ ਲੱਗ ਜੂਗਾ ਕਿ ਐਮਐਲਏ ਦੀ ਕਾਰਗੁਜ਼ਾਰੀ ਕੀ ਹੈ। ਇਹ ਤੁਹਾਨੂੰ ਬਾਰ-ਬਾਰ ਅਸੀਂ ਕਹਿੰਦੇ ਆ, ਇਲਾਕੇ ਦੇ ਵਿਕਾਸ ਵੱਲ ਧਿਆਨ ਦਿਓ। ਇਹ ਜਿਹੜੀਆਂ ਕਲੋਨੀਆਂ ਕਲਾਨੀਆਂ ਨੇ ਤੇ ਹੋਰ ਕੰਮ ਧੰਦੇ ਨੇ ਜਿਹੜੇ ਆ, ਇਹ ਜਿਹੜੇ ਆ ਜੋ ਕੁਝ ਵੀ ਚੱਲ ਰਿਹਾ, ਲੋਕ ਦੇਖ ਰਹੇ ਨੇ, ਲੋਕ ਦੇਖ ਰਹੇ ਨੇ ਕਿ ਚੁਣੇ ਹੋਏ ਨੁਮਾਇੰਦੇ ਦਾ ਧਿਆਨ ਕਿੱਥੇ ਹੈ। ਸਮਾਂ ਆਉਣ ਤੇ ਸਾਰੀਆਂ ਗੱਲਾਂ ਜਿਹੜੀਆਂ ਨੇ ਕਲੀਅਰ ਕਰਾਂਗੇ। ਬਹੁਤ ਬਹੁਤ ਧੰਨਵਾਦ।